ਪੁੱਜਦਾ ਕਰਦੇ ਆ, ਦਿਲੋਂ ਧੰਨਵਾਦ ਆ। ਕਿਉਂਕਿ ਲਾਈਵ ਚੱਲੀ ਜਾਂਦਾ ਜਠਾਲਾ ਪਿੰਡ ਵਾਲੇ ਨੇ ਟਰੈਕਟਰ ਜਿੱਤਿਆ, ਪਰ ਆਓ ਆਓ ਫੇਰ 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 ਪੇਚਾ ਬਸ ਚੌੜੇ ਮਦਰੇ ਦੀ ਧਰਤੀ ਦਾ ਜੱਸ ਜਿਹਨੂੰ ਲਾਵੇ ਜੱਫਾ ਉਹ ਦੁਨੀਆ।
ਪਿਆਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਮੈਂ ਤੁਹਾਡਾ ਹਰਮਨ ਪਿਆਰਾ Raja Chohle Wala ਲੈ ਕੇ ਆ ਗਿਆ ਜੀ ਕਬੱਡੀ ਦਾ ਇੱਕ ਹੋਰ ਸ਼ਾਨਦਾਰ ਵਲੋਗ। ਇੰਨਾ ਕਿ ਐਂਗਲ ਠੀਕ ਰਹਿੰਦਾ ਕਿ ਇੰਨਾ ਕੀ ਠੀਕ ਰਹਿੰਦਾ, ਦੱਸਿਓ ਮਾੜਾ ਕਮੈਂਟਾਂ 'ਚ। ਤੇ ਅੱਜ ਆਪਾਂ ਚੱਲੇ ਹਾਂ ਜੀ ਗੁਰਦਾਸਪੁਰ ਵੱਲ ਤੇ ਟੂਰਨਾਮੈਂਟ ਅੱਜ। ਬਾਕੀ ਟੀਮਾਂ ਚੰਗੀਆਂ ਵਾ, ਮੈਚ ਅੱਜ ਵਧੀਆ ਹੋਣਗੇ। ਕੱਲ੍ਹ ਦਾ ਮੈਚ ਵੀ ਥੋੜਾ ਸਹੀ ਜਿਹਾ ਹੀ ਹੋਇਆ ਸੀ, ਗਰਾਊਂਡ ਬਹੁਤ ਜ਼ਿਆਦਾ ਪੋਲੀ ਸੀ। ਬਾਕੀ ਹੌਲੀ ਹੌਲੀ ਹੋਣਾ। ਜਿਹੜੇ ਖਿਡਾਰੀ ਆ ਉਹਨਾਂ ਨੇ ਤਿਆਰੀਆਂ ਖਿੱਚ ਲਈਆਂ ਵਾ, ਕਈ ਤੇ ਉੱਪੜ ਗਏ ਆ ਨਿਊਜ਼ੀਲੈਂਡ, ਆਸਟ੍ਰੇਲੀਆ ਤੇ ਕਈ ਜਾ ਰਹੇ ਆ। ਉਹਨਾਂ ਨੂੰ ਸਾਰਿਆਂ ਨੂੰ ਬੈਸਟ ਆਫ ਲੱਕ। ਤੇ ਮੇਰੇ ਖਿਆਲ ਨਾਲ ਤੇਈ ਮਾਰਚ ਨੂੰ ਪਹਿਲਾ ਮੈਚ ਹੋਣਾ ਆਸਟ੍ਰੇਲੀਆ, ਤੇ ਖਿਡਾਰੀ ਜਾਣੇ ਸ਼ੁਰੂ ਹੋ ਚੁੱਕੇ ਆ। ਤੇ ਨਿਊਜ਼ੀਲੈਂਡ ਵੀ ਮੇਰੇ ਖਿਆਲ ਨਾਲ ਦਸ ਨੂੰ ਆ, ਦਸ ਮਾਰਚ ਨੂੰ ਆ, ਕੱਲ੍ਹ ਵਾ ਪੱਕਾ ਮੈਨੂੰ ਜੇ ਪਤਾ ਨਹੀਂ, ਪਰ ਸ਼ੁਰੂ ਹੋ ਗਏ ਬਾਹਰ ਵੀ ਮੈਚ। ਉਹਨਾਂ ਵੀ ਸਾਰੇ ਭਰਾਵਾਂ ਦਾ ਜੋ ਮੇਰੇ ਵੀਡੀਓ ਵੇਖਦੇ ਆ ਯਾਰ, ਵਧੀਆ ਖੇਡੋ, ਵਧੀਆ ਨਾਮ ਕਮਾਓ ਸਾਰੇ ਜਾਣੇ, ਬੈਸਟ ਆਫ ਲੱਕ। ਤੇ ਆਓ ਚੱਲੀਏ ਮੈਚ ਤੇ। ਮੈਂ ਸਾਡੇ ਚੋਹਲਾ ਸਾਹਿਬ ਦਾ ਨਵਾਂ ਐਂਟਰੀ ਗੇਟ, ਪਹਿਲਾਂ ਘੋੜੇ ਵਾਲਾ ਚੌਂਕ ਵੱਜਦਾ ਸੀ, ਹੁਣ ਨਵਾਂ ਬਣ ਚੱਲਿਆ ਐਂਟਰੀ ਗੇਟ। ਕਹਿੰਦੇ ਸੁੱਖ ਪੰਗਾਲਾ ਵੀ ਨਾਲ ਆ ਚੁੱਕਾ ਹੈ। ਸੁੱਖ, ਕਿੱਥੇ ਆ ਮੈਚ ਅੱਜ?
ਅੱਜ ਮੈਚ ਜੀ ਬਟਾਲੇ ਦੇ ਨਾਲ ਹੀ ਆ, ਕਾਦੀਆਂ ਦੇ ਕੋਲ।
ਅੱਛਾ,
ਪਿੰਡ ਦਾ ਨਾਂ ਨਹੀਂ ਪਤਾ, ਆਪਾਂ ਉੱਥੇ ਜਾ ਕੇ ਦੱਸਾਂਗੇ ਤੁਹਾਨੂੰ ਪਿੰਡ ਵੀ।
ਸ਼ੋ ਮੈਚ ਆ ਗਈ ਆ।
ਸ਼ੋਅ ਮੈਚ ਆਪਣਾ ਘੁਮਾਣਾ ਨਾ।
ਅੱਛਾ, ਤੇ ਮੈਂ ਟੂਰਨਾਮੈਂਟ ਕਹੀ ਜਾਣਾ, ਅੱਜ ਕੱਲ ਪੋਸਟਰ ਨਹੀਂ ਨਾ ਆਉਂਦੇ ਹੈਗੇ।
ਨਹੀਂ ਨਹੀਂ, ਸ਼ੋਅ ਮੈਚ ਆ ਸਵੇਰੇ ਆ ਕੱਪ ਦਸ ਤਰੀਕ, ਦੌਲੋ ਦੌਲੋ ਨੰਗਲ ਕੱਪ।
ਕੱਲ ਦੌਲੋ ਨੰਗਲ ਪ੍ਰੇਮ ਢਿੱਲੋਂ ਦੇ ਪਿੰਡ ਤੇ
ਹਾਂਜੀ, ਤੇ ਉੱਥੇ ਵੀ ਮੇਰੇ ਭਰਾ ਬਹੁਤ ਵਧੀਆ ਕੱਪ ਹੋਣਾ।
ਹੂੰ ਚਾਰ ਟੀਮਾਂ ਵਾ ਕੱਲ।
ਦਸ ਤਰੀਕ ਨੂੰ ਆਉਣਾ ਤੇ ਦਸ ਤਰੀਕ ਨੂੰ ਮੈਚ ਹੋਣਾ, ਤੇ ਜਿਹੜਾ ਦੇਖ ਲਿਓ ਕੋਈ ਵੀਰ ਆਪਣੇ ਪੁੱਛਦੇ ਹੁੰਦੇ ਨਾ ਕਿ ਮੰਨ ਲਓ ਦੱਸਦੇ ਨਹੀਂ, ਤਰੀਕ ਨਹੀਂ ਦੱਸਦੇ।
ਆਹੋ ਆਹੋ
ਹੁਣ ਆਪਾਂ ਇੱਕ ਦਿਨ ਪਹਿਲਾਂ ਦੱਸਦਿਆ ਕਰਨਾ ਕਿ ਮੰਨ ਲਓ ਸਵੇਰੇ ਮੈਚ ਹੈਗਾ ਕਿ ਨਹੀਂ ਹੈਗਾ।
ਆਹੋ, ਕੱਲ ਹੁਣ ਮੈਚ ਆ, ਪਰ ਕੱਲ ਨਾ ਮੈਂ ਤੜਕੇ ਤੇ ਨੇ ਆ ਵੇਖਣ।
ਹਾਂ ਹਾਂ, ਸਵੇਰੇ ਹੀ।
ਪਹੁੰਚ ਗਿਆ ਜੀ ਮੈਚ ਤੇ। ਦੁਪਹਿਰ ਦਾ ਟਾਈਮ ਆ, ਨੀਂਦ ਆ ਗਈ ਆ ਦੁਪਹਿਰੇ ਜਿਹਨੂੰ ਨਾ ਹੁਣ ਨੀਂਦ ਜੀ ਆਉਣ ਲੱਗ ਪਈ ਆ। ਲੋਕੇਸ਼ਨ ਬੜੀ ਵਧੀਆ ਆਈ ਅੱਜ। ਤੇ ਹੋ ਗਏ ਸਾਰੇ ਰੈਡੀ, ਫੋਟੋਆਂ ਖਿੱਚਣ ਦੇ ਆ ਤੇ ਚੱਲੇ ਆ ਮੈਦਾਨ 'ਚ। ਮੈਦਾਨ 'ਚ ਆ ਗਿਆ ਜੀ, ਪਹਿਲੀ ਰੇਡ ਪੈਣ ਜਾ ਰਹੀ ਆ।
ਆਓ ਕਾਲੀ ਖੇਡ ਗਰਾਊਂਡ ਦੇ ਵਿੱਚ ਲੱਗਿਆ ਹੋਇਆ ਸਰਦਾਰ ਮਲ ਸਰਦੂਲ ਸਿੰਘ ਮੱਲੀ ਦੇ ਘਰ ਦਾ ਵਾਰਿਸ ਫਰੰਦੀਪੁਰੀਆ, ਉਹ ਕਬੱਡੀ ਦਾ ਹਿਮਾਲਿਆ ਪਰਬਤ ਇੱਕ ਸਾਈਡ ਤੇ ਲੱਗਿਆ ਹੋਇਆ, ਪਰ ਕਮਲੀ ਉਹ ਡੇਰਾ ਗੁਰਲਾਲ ਦੀ ਕਬੱਡੀ ਇਧਰ ਕਹਿੰਦੇ ਹਿੰਦੇ ਸੋਹਲ ਨੇ ਕਬੱਡੀ ਪਾ ਦਿੱਤੀ ਹੈ।
ਲਾਲ ਸੋਹਣ ਵਾਲਾ ਹਿੰਦਾ ਕਬੱਡੀ ਪਾਉਣੀ ਅੱਗੇ ਨੂੰ ਵਾਧਾ ਆਇਆ ਗੁਰਲਾਲ ਦੇ ਪਿੰਡ ਦਾ। ਆਹ ਕਬੱਡੀ ਪਾ ਰਿਹਾ, ਵੇਖ ਲੈ ਝਬਾਲ ਦੇ ਏਰੀਏ ਦਾ ਏ ਜਠਾਲਾ ਵਾਲਾ, ਜਠਾਲਾ ਵਾਲਾ ਪਹਿਲੀ ਤੇ ਸਰੇ ਦਾ ਜਿਹੜਾ ਤੇ ਪੀ ਆਰ ਹੋ ਕੇ ਆਇਆ, ਕਬੱਡੀ ਨੇ ਗਰੀਬੀ ਘਰੋਂ ਬਾਹਰ ਕਰ ਦਿੱਤੀ ਹੈ, ਮਿਹਨਤ ਕੀਤੀ ਹੈ ਮੁੰਡੇ ਨੇ, ਯੋਧੇ ਨੇ ਕਬੱਡੀ ਪਾਈ ਹੈ। ਘਾਸ ਵਾਲਾ ਹੈ, ਸਵਰਗੀ ਅਮਰ ਘਾਸ ਦੀਆਂ ਯਾਦਾਂ ਨੇ। ਨਾ ਪੈਂਦੀ ਹੈ ਰੇਡ ਭੰਗਾਲੇ ਵਾਲਾ ਸੁੱਖ
ਤੇ ਹੋਇਆ ਭਰਾ ਨੇ ਕੁਝ ਸਮਾਂ ਗਰਾਊਂਡਾਂ ਚੋਂ ਬਾਹਰ ਰਿਹਾ ਕਿਉਂਕਿ ਸੱਟ ਲੱਗੀ ਸੀਗੀ। ਫਿਰ ਤੋਂ ਬੱਬਰ ਸ਼ੇਰ ਨੇ ਵਾਪਸੀ ਕੀਤੀ ਤੇ ਜੰਗਲਾਂ ਦੇ ਵਿੱਚ ਸ਼ੋਰ ਮਚ ਗਿਆ। ਉਹ ਖੇਡ ਗਰਾਊਂਡਾਂ ਦੇ ਵਿੱਚ ਪਤਾ ਲੱਗ ਗਿਆ ਕੀੜੀ ਅਫਗਾਨਾਂ ਦਾ ਸਾਡਾ। ਦੂਜੇ ਪਾਸੇ ਚੌੜੇ ਮਦਰੇ ਦੀ ਧਰਤੀ ਦਾ ਜੱਸ, ਜਿਹਨੂੰ ਲਾਵੇ ਜੱਫਾ ਉਹ ਦੁਨੀਆ ਨੂੰ ਦਿੰਦਾ ਦੱਸ। ਉਹ ਕਬੱਡੀ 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 ਕਬੱਡੀ, ਆ ਚੱਕਰ ਆ ਟੱਕਰ ਆ ਪੇਚਾ ਆ ਪੇਚਾ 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 ਪੇਚਾ, ਉਹ ਕਿਤੇ ਕਿਤੇ ਦੇਖਣ ਨੂੰ ਮਿਲਦਾ ਤੇ ਬੋਲ
ਕੁਲਸੀ ਨੇ ਕਬੱਡੀ ਪਾਈ ਹੈ, ਅਮਰ ਝਲੇਰ ਕਬੱਡੀ ਪਾਉਣੀ ਅੱਗੇ ਨੂੰ ਵਾਧਾ ਆਇਆ ਹੈ। ਕੁਲਸੀ ਨੇ ਕਬੱਡੀ ਗੋਪੀ ਗੋਪੀ ਨੇ ਅਮਰ, ਗੋਪੀ ਨੇ ਅਮਰ, ਆ ਪੈ ਗਿਆ ਪੈ ਗਿਆ ਮੁਕਾਬਲਾ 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 ਮੁਕਾਬਲਾ। ਜੇ ਜੱਫਾ ਲੱਗ ਗਿਆ ਤੇ ਆਹ ਤਾੜੀਆਂ ਵੱਜਣਗੀਆਂ, ਪਰ ਅਮਰ ਝਲੇਰ ਆ ਸੁਪਰਸਟਾਰ ਹੋਵੇਗਾ, ਚੋਟੀ ਦਾ ਮੱਲ ਬਣੇਗਾ ਜੇ ਮਿਹਨਤ ਕਰਦਾ ਰਿਹਾ ਤੇ ਮੁੰਡਾ ਚਰਚਾ ਵਿੱਚ ਆਵੇਗਾ। ਲਓ ਤੇਜ਼ ਸੁਰ ਸਿੰਘ ਦੀ ਧਰਤੀ ਰਾਂਬੇ ਦਾ ਪਿੰਡ ਹੈ। ਆ ਮੇਰੇ ਦੇ ਕਬੱਡੀ ਪਾ ਰਿਹਾ ਹੈ ਬਾਬਾ ਬਿਧੀ ਚੰਦ ਦੀ ਪਾਵਨ ਪਵਿੱਤਰ ਧਰਤੀ, ਪਰ ਜਠਾਣਾ ਵਾਲਾ ਫੇਰ ਫੇਰ ਕੇ ਟੱਕ ਰਿਹਾ ਹੈ, ਪਰ ਨੰਬਰ ਜਿਹੜਾ
ਵਿੱਚ ਚਰਚੇ ਆ ਮੇਰੇ ਪੰਜਾਬੀ ਵੀਰੋ। ਦੋ ਭਰਾ ਕਬੱਡੀ ਖੇਡਦੇ ਆ, ਜਿਵੇਂ ਮੈਂ ਪਹਿਲਾਂ ਦੱਸਿਆ, ਇੱਕ ਅਰਜਨ ਘੋੜਾ, ਇੱਕ ਸੁਰਜਣ ਘੋੜਾ, ਰਮਦਾਸ ਦੀ ਧਰਤੀ ਤੋਂ ਮੇਰੇ ਪੰਜਾਬੀ ਵੀਰੋ। ਉਹ ਕਬੱਡੀ ਦੇ ਵਿੱਚ ਤਰੀਕੇ ਸੇ ਕੇ ਬੱਲੇ ਬੱਲੇ ਕਰਵਾਈ, ਪਰ ਇੱਧਰ ਬਿੱਲਾ ਸੂਰਜ ਠਾਕੁਰ ਫਿਰਦਾ ਸੀਗਾ। ਇੱਧਰ ਕਬੱਡੀ ਪਾਉਣ ਵਾਸਤੇ ਮੇਰੇ ਪੰਜਾਬੀ ਵੀਰੋ ਉੱਚਾ ਲੰਮਾ ਗੱਭਰੂ, ਇਹਦੀ ਉੱਚੀ ਲੰਮੀ ਹੇਕ, ਮੈਂ ਸਾਂਭ ਲੈ ਪੂਣੀਆਂ ਨੀ ਮੈਨੂੰ ਮੁੰਡਾ ਲੈਣ ਦੇ ਵੇਖ। ਗੁਰਲਾਲ ਕਬੱਡੀ ਪਾ ਰਿਹਾ, ਇੱਕ ਸੋਲਾਂ ਦੇ ਗੁਰਲਾਲ ਦੇ ਚਰਚੇ, ਖੁਸ਼ ਅਠਵਾਲ ਦੀ ਖੇਡ ਗਰਾਊਂਡ ਦੇ ਵਿੱਚ ਪੈ ਗਈ ਤੇ ਬੋਲ ਛੋਟੇ ਵੀਰ ਦੇ
ਯਾਰ ਰੇਡ ਸਾਹਮਣੇ ਪਈ ਹੈ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾਉਣੀ ਖਿਡਾਰੀ ਅੱਗੇ ਨੂੰ ਵਾਧਾ ਹੋਇਆ ਹੈ। ਕਬੱਡੀ ਹੈ ਦਾ ਵਾਧਾ ਗਿਆ ਟੁੱਟ ਕੇ ਕਰਾ ਫਿਰਦਾ ਏ ਕਾਲੀ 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 ਤੂਫਾਨ ਪਾਣੀ ਹਨੇਰੀਆਂ, ਔਖੇ ਰੋਕਣੇ ਖਿਡਾਰੀ ਸਾਨਾ ਮਰ ਗਏ। ਕੁਝ ਵੀ ਔਖਾ ਨਹੀਂ ਪ੍ਰੀਤ ਭੁੱਟੇ ਵਾਲੇ, ਬੰਦਾ ਚਾਹੇ ਤਾਂ ਹਲਾਕੇ ਜੱਗ ਧਰ ਦੇ, ਬੰਦਾ ਚਾਹੇ ਤਾਂ ਹਲਾਕੇ ਜੱਗ ਧਰ ਦੇ। ਰੇਡ ਪੈਂਦੀ ਹੈ ਪੰਜ ਗਾਈਆਂ ਪਾਉ ਆ ਪਾ ਗਿਆ ਪੁੱਠੀ, ਹੁਣ ਗੱਲ ਮੁਸ਼ਕਲ ਜਾਪਦੀ ਹੈ। ਜੇ ਜੱਫਾ ਲੱਗ ਗਿਆ ਤੇ ਸਵਾਦ ਆ ਜਾਣਾ, ਤਾੜੀਆਂ ਵੱਜਣਗੀਆਂ। ਗੁਰਦਾਸਪੁਰ ਵਿੱਚ ਮੇਲਾ ਚੱਲਦਾ, ਟੱਕਰ ਮੁੰਡਾ ਕਰ ਗਿਆ ਕਮਾਲ। ਆ ਪਾਉ ਗੱਭਰੂ ਹੈ, ਆ ਚੋਟੀ ਦਾ ਜੱਫਾ ਲਾ ਕੇ ਬਾਊ ਨੇ ਨੰਬਰ ਦਾ ਵਾਧਾ।
ਦਾ। ਤੇ ਸਾਡੇ ਵੱਡੇ ਭਰਾ ਡਾਕਟਰ ਕੁਲਵਿੰਦਰ ਸਿੰਘ ਜੀ Rajjada ਕਹਿੰਦੇ ਆ ਕਿ ਤਿੰਨ ਕਬੱਡੀਆਂ ਦਾ ਤਿੰਨ ਹਜ਼ਾਰ ਦਿੱਤਾ ਜਾਵੇਗਾ। ਇਧਰ ਅਵਤਾਰ ਸਿੰਘ ਦੇ ਪੁੱਤ ਦੀ ਕਬੱਡੀ, ਉਹ ਬੱਲੇ ਕੋਠਾ ਮੁਹੰਮਦਪੁਰ ਵਾਲੇ ਦੀ ਫਰੰਦੀਪੁਰ ਦੇ ਵੇਲੇ ਉਧਰ ਬੱਲੇ ਨਾਲ ਟੱਕਰ, ਕਹਿੰਦੇ ਕਮਾਲ ਹੋਈ ਪਈ ਹੈ। ਇਧਰ ਖੇਡ ਗਰਾਊਂਡ ਦੇ ਵਿੱਚ ਗੁਰਲਾਲ ਨੇ।
ਕਬੱਡੀ ਪਾਈ ਹੈ ਹਿੰਦੇ ਸੋਹ ਦੀ ਕਬੱਡੀ ਤੇ ਦੇਖਾਂਗੇ ਕੌਣ ਜੱਫਾ ਲਾਵੇਗਾ। ਬੱਲਾ ਪੱਲੇ ਪਿੰਡ ਵਾਲਾ, ਇਹ ਕਬੱਡੀ ਖੇਡ ਕੱਲੇ ਨੂੰ ਕੱਲਾ, ਨਾ ਕੋਈ ਖਿੱਦੂ ਨਾ ਕੋਈ ਬੱਲਾ, ਇਹਦਾ ਪਿੰਡ ਹੈ ਮਿੱਤਰੋ।
ਜੋਧੇ ਨੇ ਪਾਈ ਹੈ ਘਾਸ ਵਾਲਾ ਜੋਧਾ। ਆਹ ਕਬੱਡੀ ਪਾ ਰਿਹਾ ਹੈ, ਚਾਰ ਰੇ ਗੋਪੀ ਲਾ ਕੇ ਟੁੱਟ ਕੇ, ਗੋਪੀ ਟੱਕਰ ਤੇਰੇ ਨਾਲ ਦੇ।
ਔਰ ਰਾਜੂ ਇਹ ਪਹਿਲੀ ਤਿੰਨ ਹਜ਼ਾਰ ਵਾਲੀ ਹਜ਼ਾਰ ਰਾਣਾ ਕੈਨੇਡਾ ਤੇ ਸਾਡੇ ਡਾਕਟਰ ਕੁਲਵਿੰਦਰ ਸਿੰਘ ਜੀ Rajjada ਸਾਡੇ ਵੱਡੇ ਭਰਾ ਦੇ ਵੱਲੋਂ ਦਿੱਤਾ ਜਾਵੇਗਾ। ਇਧਰ ਹੈਪੀ ਖੱਖ ਜਿੰਨੇ ਜੱਫੇ ਲਾਵੇ ਉਹਨੇ ਪੰਜ ਸੌ ਸਾਡੇ ਕਾਲੂ ਭਰਾ ਦੇ ਵੱਲੋਂ ਦਿੱਤਾ ਜਾਵੇਗਾ। ਔਰ ਅਮਨ ਝੰਡੇਰ ਦੀ ਕਬੱਡੀ ਤੇ ਬੋਲ ਛੋਟੇ ਵੀਰ ਦੇ।
ਲੈ ਰੇਡ ਸਾਹਮਣੇ ਵੇਖਣਾ ਪੌੜੀ ਮੁੰਡਾ ਵਾਧਾ ਹੈ, ਇਹ ਭੰਗਾਲੇ ਵਾਲਾ ਸੁੱਖ ਕੋਸ਼ਿਸ਼ ਜਾਵੇਗਾ। ਸਾਪੇ ਨੇ ਕਬੱਡੀ ਪਾਈ ਹੈ, ਯੂਰਪ ਵੀ ਤਗੜਾ ਖੇਡਿਆ, ਆਓ ਚਰਚਾ ਕਰਵਾਈ ਹੈ। ਅੱਠ ਵਾਲਾ ਬੜਾ ਹੈ ਰਾਤਾ ਜਾਂ ਫਿਰ ਕਠਿਆਲੇ ਵਾਲਾ ਬੱਲਾ ਜਾਂ ਹੈਪੀ ਜਠਾਲਾ ਵਾਲਾ ਗੋਪੀ ਕਰਦਾ ਕੋਸ਼ਿਸ਼ਾਂ। ਤੈਨੂੰ ਫੜਾ ਲੱਗਣਾ ਤੈਨੂੰ ਲਾਕਾ ਵੇਖਣਾ ਤੇ ਇਹਨੂੰ ਡੱਕ ਗੋਪੀ ਲੱਗ ਗਿਆ ਟੁੱਟ ਕੇ। ਦੁਨੀਆ 'ਚ ਫੇਰ ਚਾਹੁੰਦੀ ਹੈ, ਦੁਨੀਆ 'ਚ ਫੇਰ
ਆਏ ਦੁਨੀਆ ਜੱਫੇ ਚਾਹੁੰਦੀ ਆ ਤੇ ਗੋਪੀ ਫਰੰਦੀਪੁਰੀਏ ਨੇ ਐਸੇ ਨਗਰ ਚਾਲੀ ਹਜ਼ਾਰ ਰੁਪਇਆ ਜੱਫਿਆਂ ਤੇ ਲਾਇਆ ਸੀਗਾ। ਇੱਧਰ ਖੇਡ ਗਰਾਊਂਡ ਦੇ ਵਿੱਚ ਮੇਰੇ ਪੰਜਾਬੀ ਵੀਰੋ ਕਬੱਡੀ ਇਸ ਵਕਤ ਗੁਰਲਾਲ ਨੇ ਪਾ ਦਿੱਤੀ ਹੈ। ਔਰ ਸਾਹਮਣੇ ਗੁਰਲਾਲ ਦੀ ਕਬੱਡੀ, ਹੈਪੀ ਖਾਖਾ ਤੇ ਗਿੰਦੇ ਬਰਿਆਰ ਪਿੰਡ ਵਾਲੇ ਦੀ ਕਬੱਡੀ ਪੈ ਗਈ ਹੈ।
ਲਾ ਰੇਡ ਗਿੰਨੇ ਨੇ ਪਾਈ ਹੈ, ਸਪੇਨ ਤੋਂ ਆਇਆ ਮੁੰਡਾ, ਆਹ ਰੇਡਾ ਪਾ ਰਿਹਾ ਚਾਰ ਜਾਂ ਫੇਰ ਦੇ ਉੱਪਰ ਗਿੰਨੇ ਦੀ ਕਬੱਡੀ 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 ਏ ਗੋਪੀ
ਸਾਹਮਣੇ ਪੰਜਾਬੀ ਵੀਰੋ ਖੇਡ ਗਰਾਊਂਡ ਦੇ ਵਿੱਚ ਉੱਚਾ ਲੰਮਾ ਗੱਭਰੂ ਤੇ ਉੱਚੀ ਲੰਮੀ ਹੇਕ, ਮਾਏ ਸਾਂਭ ਲੈ ਪੂਣੀਆਂ ਨੀ ਮੈਨੂੰ ਮੁੰਡਾ ਲਾਣ ਦੇ ਦੇਖ, ਸਿੱਖੀ ਵੀ ਸਾਂਭੀ ਹੋਈ ਐ, ਅੰਬੇ ਸੁਰ ਸਿੰਘ ਦੇ ਭੁਲੇਖੇ ਪੈਂਦੇ ਆ ਗੱਭਰੂ ਦੇ ਪਿੰਡੇ ਚੋਂ। ਬੱਲਿਆ ਹੈ ਇਰਾਦਾ ਡੱਕਣ ਦਾ ਟਰਪੱਲੇ ਪਿੰਡ ਦਾ ਬੱਲਾ, ਪਰ ਉਹ ਸਾਹਮਣੇ ਲਾਡੀ ਬੱਲੇ ਦੀ ਤੇ ਬੋਲ ਛੋਟੇ ਵੀਰ ਦੇ।
ਲਓ ਬੱਲੇ ਨੇ ਕਬੱਡੀ ਪਾਈ ਹੈ ਖੇਡ ਦੇ ਮੈਦਾਨ ਦੇ ਵਿੱਚ, ਬੱਲਾ ਕਬੱਡੀ ਪਾਉਣੀ ਅੱਗੇ ਵਾਧਾ ਹੋਇਆ ਹੈ। ਹਮੇਸ਼ਾ ਵਾਲਾ ਕਾਕਾ ਵੀ ਅੱਜ ਚੇਚੇ ਤੌਰ ਤੇ ਪੁੱਜਾ ਹੈ, ਐਨ ਕਬੱਡੀ ਦਾ ਟਾਪ ਦਾ ਰੇਡਰ ਹੈ। ਨਾ ਪੈਂਦੀ ਹੈ ਰੇਡ ਕਿ ਪੈਂਦੀਆਂ ਨੇ ਰੇਡਾਂ ਜਿਹੜੇ ਚੜ ਚੜ ਕੇ ਦੇਖ ਰਾ ਜਮਾਨਾ 'ਚ ਖੜ ਖੜ ਕੇ ਭੰਗਾਲੇ ਵਾਲਾ ਸੁੱਖ ਪੈ ਗਿਆ ਪੰਗਾ ਬੱਲੇ ਦੇ ਨਾਲ ਆ ਮੁਕਾਬਲਾ ਏ। ਨੰਬਰ ਧਾਵੀ ਦੇ ਗੁਰਲਾਲ ਦੇ ਚਰਚੇ ਹੁੰਦੇ ਐ, ਜਿੱਥੇ ਦਾ ਕਰਨ ਸੁਰ ਆਸਟ੍ਰੇਲੀਆ ਦੇ ਵਿੱਚ ਵਾਸਤਾ ਕਬੱਡੀ ਦਾ ਮਹਾਨ ਜਾਫੀ ਹੈ। ਲਓ ਸਾਹਮਣੇ ਵੇਖ ਰਿਹਾ ਹਿੰਦੇ ਨੇ ਕਬੱਡੀ ਪਾਈ ਆ, ਸੋਰ ਵਾਲਾ ਆ ਪਾਉਂਦਾ ਰੇਡ, ਚਾਰ ਜਾਫੀਆਂ ਦੀ ਘੁੰਮਦੀ ਕੈਦ ਵਿੱਚੋਂ ਹੁਣ ਕੌਣ ਕਠਿਆਲੇ ਵਾਲਾ ਬੱਲਾ ਆ ਲੱਗ ਗਿਆ ਟੁੱਟ ਕੇ, ਇੱਕੋ ਜਿਹਾ ਸਰੀਰ ਇੱਕੋ ਜਿਹਾ ਘਾਟਾ, ਬੱਲਾ ਤੇ ਦੂਜੇ ਪਾਸੇ ਇੰਦਾ ਮੁਕਾਬਲਾ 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 ਮੁਕਾਬਲਾ।
ਤਕਦੀਰੇ ਤੇ ਪੈ ਗਿਆ ਗੱਭਰੂਆਂ ਦੇ ਵਿੱਚ ਪੇਚਾ, ਉੱਡ ਗਈ ਵਿੱਚ ਮੈਦਾਨੇ ਰੇਤਾ ਤੇ ਅੱਗ ਨਿਕਲਦੀ ਜਾਂਦੀ ਜਦੋਂ ਸੱਟ ਵੱਜਦੀ ਧੱਕੇ ਦੀ, ਕੋਈ ਜ਼ੋਰ ਜਵਾਨੀ ਵਾਲਾ ਨੱਪਦਾ ਸੂਈ ਖੜੱਪੇ ਦੀ।
ਬੱਲੇ ਵਾਸਤੇ ਪੰਜ ਸੌ ਆ ਗਏ। ਲੈ ਵੀ ਕਾਕੇ ਇੱਕ ਪਲੇਅਰ ਭੇਜ ਕੇ ਪੈਸੇ ਪ੍ਰਾਪਤ ਕਰ ਲਿਓ, ਧੰਨਵਾਦ ਹੈ। ਰੇਡ ਸਾਹਮਣੇ ਸਾਬੇ ਨੇ ਪਾਈ ਹੈ, ਕੀਰੀ ਫਗਾਨਾ ਵਾਲਾ ਆਹ ਪਾਉਣਾ ਹੈ ਰੇਡ, ਟੈਕਨੀਕਲ ਪੁਆਇੰਟ ਜਿਹੜਾ।
ਪੰਜਾਬੀ ਵੀਰੇ ਪੱਟਾਂ ਤੇ ਤਿੰਨ ਚਾਰ ਥਾਪੀਆਂ ਮਾਰ ਕੇ ਆ ਗਿਆ ਫਰੰਦੀਪੁਰੀਆ। ਹੈ ਇਰਾਦਾ ਜਿੱਤਣ ਦਾ, ਘਰੇ ਤੇ ਟੋਨਾ ਚੱਕਣ ਦਾ। ਉਧਰ ਖੇਡ ਗਰਾਊਂਡ ਦੇ ਵਿੱਚ ਇੱਕ ਪਾਸੇ ਬਾਮਣ ਅਸ ਪਹਿਲਵਾਨ ਚੌੜੇ ਮੰਦਰ ਦੀ ਧਰਤੀ ਦਾ ਚੈਨ ਦੇ ਵਿੱਚ ਆਪ ਲੱਗ ਗਿਆ। ਬਾਊ ਪੰਜ ਗਰਾਈਆਂ ਦਾ ਹੈਪੀ ਖੱਖ ਤੇ ਜਠੌਲ ਪਿੰਡ ਦਾ ਗੋਪੀ। ਇੱਕ ਪਾਸੇ ਉਸਤਾਦ, ਇੱਕ ਪਾਸੇ ਤਜਰਬਾ, ਇੱਕ ਪਾਸੇ ਨਵਾਂ ਖੂਨ। ਉਹ ਨਵੇਂ ਖੂਨ ਦੇ ਪੜਾਕੇ ਪੈ ਗਏ। ਉਸ ਯਾਰੋ ਉਸਤਾਦ ਦੇ ਮੂਹਰੇ ਘੜੀ ਦੀਆਂ ਸੂਈਆਂ ਟਿਕ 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 ਟਿਕ। ਇਧਰ ਜੇਕਰ ਗੋਪੀ ਜੱਫਾ ਲਾਉਂਦਾ ਤੇ ਸਾਡੇ ਰਜਿੰਦਰ, ਸਾਡੇ ਪਵਿੱਤਰ ਸਿੰਘ ਜੀ ਸਰਪੰਚ ਸਾਹਿਬ, ਦੋ ਹਜ਼ਾਰ ਦਿੱਤਾ ਜਾਵੇਗਾ। ਇਧਰ ਖੇਡ ਗਰਾਊਂਡ ਦੇ ਵਿੱਚ ਕਬੱਡੀ ਮੇਰੇ ਪੰਜਾਬੀ ਵੀਰੋ ਗੁਰਲਾਲ ਨੇ ਪਾ ਦਿੱਤੀ ਹੈ। ਜਿਵੇਂ ਸੋਲਾਂ ਪਿੰਡ ਦੇ ਗੁਰਲਾਲ ਦੀਆਂ ਸਿਫਤਾਂ ਹੋਈਆਂ ਜਠੌਲਾ ਵਾਲਿਓ, ਸਿੰਘਪੁਰੀਏ ਰਾਣੇ ਨੇ ਲਿਖਿਆ।
ਚਾਰ ਫੀਰੀ ਗੁਨੇ ਤੋਂ ਧਾਰਾ ਆ ਮਾਰੀ ਪੱਤਰਾਂ ਨੂੰ ਕਾਦੀ ਐਸੀ ਢਾਲ ਮੇਰੇ ਯਾਰ ਦੀ ਆ ਗੋਪੀ ਲੱਗ ਗਿਆ ਟੁੱਟ ਕੇ। ਗੋਪੀ ਆਵੇ ਨਾ ਜਾਵੇ ਨਾ ਜਾਵੇ ਨਾ ਕਿ ਮੁੱਲ ਪੈਣ ਸ਼ਰੀਰਾਂ ਦੇ, ਜਿਹਨਾਂ ਲਾਈਆਂ ਮਿਹਨਤਾਂ ਉੱਠ ਕੇ, ਧੰਨ ਜ਼ੋਰ ਜਵਾਨਾਂ ਦਾ, ਲੈ ਜਾਣ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ ਘਰ ਹੀ ਜਾਂਦੇ ਨੇ ਮਨਮਾਨੇ, ਰਾਜੇ ਖੇਲੇ ਹਰ ਪਾਸੇ ਦੁਨੀਆ ਪਾਉਂਦੀ ਫਿਰ ਜਵਾਨੀ। ਪੰਜ ਸੌ ਵਾਲਾ ਜੱਫਾ ਹੈਪੀ ਖੱਕ।
ਓ ਹੈਪੀ ਖੱਖ ਨੇ ਇਹ ਪੰਜ ਸੌ ਮੋਢਾ ਕਰਤਾ ਹੈ, ਇਹ ਪੰਜ ਸੌ ਮੋਢਾ ਕਰਤਾ ਵੀਰਿਆ। ਇਹ ਕਬੱਡੀ ਆ, ਜੱਫੇ ਲੱਗਣੇ। ਜੇਕਰ ਆਪਣਾ ਕੋਈ ਪਲੇਅਰ ਸਪੇਅਰ ਹੈਗਾ ਤੇ ਤਾਂ ਕਰਕੇ
ਵਾਹ ਏ ਗੋਪੀ।
ਤੇ ਪ੍ਰਿੰਸੀਪਲ ਧਿਆਨ ਸਿੰਘ ਜੀ ਹੈਪੀ ਖੱਖ ਵਾਸਤੇ ਪੰਜ ਸੌ ਭੇਜਦੇ ਵੀਰੇ, ਪੈਸੇ ਪੁੱਜਦੇ ਕਰ ਦਿੱਤੇ ਆਪਾਂ ਨਾਲੋਂ ਨਾਲ। ਇੱਧਰ ਸਾਡਾ ਗੋਪੀ ਆਸਟ੍ਰੇਲੀਆ ਦੇ ਵਿੱਚ ਬੈਠਾ ਹੈ ਸਾਡਾ ਭਰਾ, ਔਰ ਵੀਰ ਦਾ ਦਿਲੋਂ ਧੰਨਵਾਦ ਹੈ।
ਏ ਪੁੱਠੀ ਫੇਰ, ਪੁੱਠੀ ਫੇਰ, ਹੈਪੀ ਹੈਪੀ ਆ ਵੇਖ ਲੈ ਕੋਸ਼ਿਸ਼ ਕਰ ਰਿਹਾ ਹੈਪੀ ਹੋ ਤੱਕ।
ਹਾਫ ਟਾਈਮ ਹੋਇਆ ਜੀ, ਪੁਆਇੰਟ ਆ ਬਾਰਾਂ ਤੇ ਉੱਨੀ, ਬਾਰਾਂ ਫਰੰਦੀਪੁਰ ਦੇ, ਉੱਨੀ ਘੁਮਾਣ ਦੇ।
ਤੇਜ਼ ਨੇ ਪਾਈ ਆ ਪੰਜ ਗਰਾਈਆਂ ਵਾਲਿਆ, ਖਿੱਚ ਲਾ ਤਿਆਰੀਆਂ ਜਿਉਣ ਜੋਗਿਆ, ਜਾਂ ਕਹਿ ਜਠੌਲ ਪਿੰਡ ਦੇ ਗੋਪੀ ਨੂੰ ਜਾਂ ਕਹਿ ਟਰਪੱਲੇ ਵਾਲੇ ਬੱਲੇ ਨੂੰ। ਇੱਕ ਪਾਸੇ ਖੁਸ਼ ਅਠਵਾਲ ਲੱਗਿਆ ਹੋਇਆ ਹੈ, ਬਾਬੇ ਨਾਨਕ ਦੇਵ ਦੀ ਕਿਰਪਾ ਹੈ। ਕਹਿੰਦੇ ਘੁਮਾਣ ਦੀ ਧਰਤੀ ਤੇ ਘੁਮਾਣ ਦੇ ਲਾਗੇ ਅਠਵਾਲ, ਅਠਵਾਲ ਪਿੰਡ ਦਾ ਖੁਸ਼ ਮੇਰੇ ਪੰਜਾਬੀ ਦੇ ਔਰ ਦੁਨੀਆ ਦੇ ਵੱਡੇ ਮੱਲ ਨੇ। ਚਾਰੇ ਤੇ ਚਾਰੇ ਦੇ ਚਾਰੇ ਸੁਪਰਸਟਾਰ ਜਾਫੀ ਨੇ। ਇਧਰ ਟਰਪੱਲੇ ਪਿੰਡ ਦਾ ਆ ਮੇਰੇ ਪੰਜਾਬੀ ਵੀਰੇ ਇਸ ਵਕਤ ਕਰਦਾ ਸਿਰਾ ਤੇ ਇੱਕ ਪਾਸੇ ਬੱਲਾ ਤੇ ਦੂਜੇ ਪਾਸੇ ਉਹ ਨਵ ਤੇਜ, ਨਵ ਤੇਜ ਪੂਰਾ ਹੈ ਤੇਜ ਵਾਕਿਆ ਮੁੰਡਾ ਸਿਰਾ ਲਾਈ ਜਾਂਦਾ।
ਲਾ ਤਿੰਨ ਹਜ਼ਾਰ ਵਾਲੀ ਲਾਸਟ ਕਬੱਡੀ ਪੈਣੇ ਆ ਰਹੀ ਹੈ, ਤਿੰਨ ਹਜ਼ਾਰ ਵਾਲੀ ਜਿਹਦੇ ਨੇ ਕਬੱਡੀ ਪਾਈ ਹੈ। ਚਾਰ ਨੇ ਫਰੰਦੀਪੁਰੀਆ ਜੱਫਾ ਜੇ ਜੋਧੇ ਨੇ ਲੱਗ ਗਿਆ ਤੇ ਮੇਲਾ ਮੇਲਾ ਮੇਲਾ।
ਔਰ ਸਾਡੇ ਸਰਪੰਚ ਸਾਹਿਬ ਡਾਕਟਰ ਕੁਲਵਿੰਦਰ ਸਿੰਘ ਜੀ ਔਰ ਸਾਡਾ ਵੀਰ ਰਾਣਾ ਕੈਨੇਡਾ ਦੇ ਵਿੱਚ ਬੈਠਾ, ਜਿਨ੍ਹਾਂ ਨੇ ਯੋਧੇ ਦੀਆਂ ਤਿੰਨ ਕਬੱਡੀਆਂ ਤਿੰਨ ਹਜ਼ਾਰ, ਰਾਣਾ ਕੈਨੇਡਾ ਤੇ ਡਾਕਟਰ ਕੁਲਵਿੰਦਰ ਸਿੰਘ ਜੀ ਜਿਨ੍ਹਾਂ ਦੇ ਵੱਲੋਂ ਯੋਧੇ ਕੱਸ ਦੀਆਂ ਤਿੰਨ ਕਬੱਡੀਆਂ ਤੇ ਤਿੰਨ ਹਜ਼ਾਰ ਲੱਗਿਆ ਸੀਗਾ, ਸਫਲ ਹੋ ਗਿਆ ਤੇ ਪੈਸੇ ਵੀ ਪੁੱਜਦਾ ਹੋ ਗਿਆ। ਇਧਰ ਅਮਨ ਪੰਜਾਬ ਪੁਲਸੀਆ ਝੰਡੇਰ ਪਿੰਡ ਵਾਲਾ ਆਓ ਸਿਰਾ ਲਾ ਗਿਆ ਤੇ ਜਿਹਦੇ ਇਹਨਾਂ ਵੀਰਾਂ ਦੇ ਵੱਲੋਂ ਵੀ ਯੋਧੇ ਵਾਸਤੇ ਪੰਜ ਸੌ ਰੁਪਏ ਦੇ ਪੈਸੇ ਆ ਵੀ ਫੜ ਲਿਆ। ਪੈਸੇ ਨਾਲ ਨਾਲ ਆਪਾਂ ਕੋਸ਼ਿਸ਼ ਕਰਾਂਗੇ ਜਿਸ ਵੀਰ ਦੇ ਲਈ ਇਹ ਕਬੱਡੀ ਲੱਗੀ ਹੈ।
ਕਬੱਡੀ ਕਬੱਡੀ ਦੀ ਘਾਲੇ ਦਾ ਵੀ ਸਾਡੇ ਕਾਹ ਮੁੰਡਿਆਂ ਨੂੰ ਆ ਪੈਣੀ ਆ ਰੇਡ। ਹੈਪੀ ਹੈਪੀ ਦੇ ਤੇਰੇ, ਹੈਪੀ ਦੇ ਤੇਰੇ ਆ ਮੇਰੇ ਭਾਰੀਆਂ ਤਾੜੀਆਂ ਫੇਰ।
ਆਓ ਰਮਦਾਸ ਪਿੰਡ ਵਾਲਾ ਫਰੰਦੀਪੁਰੀਆ ਚੰਦਰਿਆ ਦੋ ਹਜ਼ਾਰ ਲੱਗਿਆ ਹੋਇਆ ਜੱਫੇ ਦੇ ਉੱਤੇ ਗੋਪੀ ਆਸਟ੍ਰੇਲੀਆ ਔਰ ਸਾਡੇ ਡਾਕਟਰ ਕੁਲਵਿੰਦਰ ਸਿੰਘ ਜੀ ਰਜਾਦੇ ਵਾਲਿਆਂ ਵੱਲੋਂ ਇੱਕ ਜੱਫਾ ਵੀ ਲੱਗ ਗਿਆ ਤੇ ਦੋ ਹਜ਼ਾਰ ਦਿੱਤਾ ਜਾਵੇਗਾ। ਇਧਰ ਕਬਲੀ ਡੇਰਾ ਬਾਬਾ ਨਾਨਕ ਦੀ ਧਰਤੀ ਦਾ ਝਾਕੇ ਦਿੰਦਾ ਵਾਹ ਸੋਹਣਿਆ ਨਹੀਂ ਉਹ ਰੀਸਾਂ ਸੁੱਖ ਮੁੱਖ ਸੱਜਣਾ ਨੇ ਮੋੜ ਲਏ ਔਰ ਜ਼ਿੰਦਗੀ ਵੀਰਾਨ ਹੋ ਗਈ, ਦੁੱਖ ਸੁੱਖਾਂ ਨਾਲੋਂ ਦੂਰ ਨੇ। ਔਰ ਸਾਹਮਣੇ ਖੇਡ ਗਰਾਊਂਡ ਦੇ ਵਿੱਚ ਮੇਰੇ ਪੰਜਾਬੀ ਵੀਰੋ ਕਬੱਡੀ ਪੈ ਗਈ ਹੈ।
ਸਾਬਾ ਕਬੱਡੀ ਭਾਰੈ ਸਾਬਾ ਏ ਸਾਬਾ ਦੇ ਅਠਵਾਰਾਂ ਵਾਲਾ ਖੁਸ਼ ਆ। ਵੇਖਾ ਵਾਲੇ ਪੰਪਾ ਇਹ ਜਫਾ ਲੱਗ ਗਿਆ ਤੇ ਮੇਲਾ ਬਣ ਜਾਣਾ ਹੈ। ਪਿਆਰ ਸਰਕਾਰ ਵੀ ਪੈਦਾ ਹੈ। ਸਪੇਨ ਵਾਲੇ ਨੇ ਕਬੱਡੀ ਪਾਈ ਹੈ, ਚਾਰ ਨੇ ਭੰਗਾਲੇ ਵਾਲੇ ਹੈ, ਇਹਦੇ ਪਿੰਡੇ ਨੂੰ ਮਿੱਟੀ ਨਹੀਂ ਲੱਗੀ। ਜੇ ਡੱਕਣਾ ਤੈਨੂੰ ਡੱਕਾ ਆ ਲਲਕਾਰੇ ਵੱਜਣਗੇ।
ਓਏ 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 ਦੋ ਹਜ਼ਾਰ
ਗੋਪੀ ਨੇ ਗੋਪੀ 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 ਸਰਾ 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 ਗੋਪੀ
ਦੋ ਹਜ਼ਾਰ ਦੋ ਹਜ਼ਾਰ ਦੋ ਹਜ਼ਾਰ। ਹਾਏ ਮੇਰੇ ਰੱਬਾ, ਕਬੱਡੀ ਪਾਉਣ ਵਾਸਤੇ ਨਵਤੇਜ ਮੇਰੇ ਪੰਜਾਬੀ ਵੀਰੋ ਫਿਰ ਤੋਂ ਆਓ ਸਾਹਮਣੇ ਕਹਿੰਦੇ ਅੱਠ ਬਾਰਾਂ ਵਾਲੇ ਦੇ ਲਾਗੇ, ਇਹ ਕਹਿ ਲਈਏ ਕਿ ਦੂਜੇ ਪਾਸੇ ਜਠੋਲਾ ਵਾਲੇ ਤੇ ਅੱਖ ਰੱਖੀ ਫਿਰਦਾ ਹੈ ਕਿ ਅੱਖ ਮੇਰੇ ਯਾਰ ਦੀ ਦੁਖੇ ਲਾਲੀ ਮੇਰਿਆਂ ਨਾਲਾਂ ਦੇ ਵਿੱਚ ਵੜ ਕੇ। ਆਓ ਸਾਹਮਣੇ ਖੇਡ ਗਰਾਊਂਡ ਦੇ ਵਿੱਚ ਅਠਵਾਲ ਪਿੰਡ ਦਾ ਖੁਸ਼ ਤਾਂ ਗੋਪੀ ਆਸਟ੍ਰੇਲੀਆ ਔਰ ਡਾਕਟਰ ਕੁਲਵਿੰਦਰ ਸਿੰਘ ਜੀ Rajjada ਕਾਲੂ ਭਰਾ ਹੁਣੀ ਕਹਿੰਦੇ ਕਿ ਚਾਰ ਹਜ਼ਾਰ ਦਾ ਹੋ ਗਿਆ ਫਰੰਦੀ
ਕੋਟ ਵਾਲਾ ਗੁਰਨਾਮ ਲੈ ਵੀ ਕਾਲੇ ਜੇ ਪੈਸੇ ਲਾਉਣੇ ਆ, ਲੈ ਵੀ ਕਾਲੇ ਜੇ ਪੈਸੇ ਲਾਉਣੇ ਤੇਲ ਤੇ ਲਾ ਦਿਓ। ਬੇਨਤੀ ਆ ਨਾਲ ਸਰਦਾਰ ਦੇ ਪਰਿਵਾਰ ਦੇ ਵਿੱਚੋਂ ਹੈ, ਆਪਾਂ ਤੇਲ ਦੀਆਂ ਰੇਟਾਂ ਤੇ ਜ਼ਰੂਰ ਵੀਰ ਜੀ ਪੈਸੇ ਲਾਈ ਹੋਈ ਹੈ।
ਜਿਹੜਾ ਘਸ ਪਿੰਡ ਵਾਲਾ ਆ ਗਿਆ ਮੇਰੇ ਪੰਜਾਬੀ ਵੀਰੋ, ਇਹ ਕਬੱਡੀ ਦਾ ਅਜੂਬਾ ਹੀ ਆ। ਜੀਵਨ ਨੂੰ ਦੁਨੀਆ ਨੇ ਬਹੁਤ ਦੇਖਿਆ, ਆਹ ਮੁੰਡਾ ਵੀ ਬੜਾ ਸ਼ਾਰਪ, ਬੜਾ ਤੇਜ਼ ਆ, ਬੜਾ ਹਵਾ ਹਵਾਈ ਆ। ਜਿਉਣੇ ਮੋੜ ਦੀ ਕਬੱਡੀ ਤੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ। ਇਧਰ ਖੇਡ ਗਰਾਊਂਡ ਦੇ ਵਿੱਚ ਕਬੱਡੀ ਨਵ ਤੇਜ਼ ਨੇ ਪਾ ਦਿੱਤੀ ਹੈ ਸਾਡਾ ਗੋਪੀ ਆਸਟ੍ਰੇਲੀਆ ਔਰ ਰਾਣਾ ਕੈਨੇਡਾ।
ਬਰਾੜ ਤੇ ਡਾਕਟਰ ਡਾਕਟਰ ਕੁਲਵਿੰਦਰ ਸਿੰਘ ਜੀ ਸਾਡੇ ਭਰਾ ਕਹਿੰਦੇ ਆ ਕਿ ਜੇਕਰ gopi frandipuria ਜੱਫਾ ਲਾਉਂਦਾ ਤੇ ਚਾਰ ਹਜ਼ਾਰ ਦਿੱਤਾ ਜਾਵੇਗਾ। ਪਰ ਉਧਰ ਮੈਨੂੰ ਲੱਗੇ
ਤੇ ਇਹਦੀਆਂ ਦੋ ਰੇਡਾਂ ਦੇ ਉੱਪਰ ਇੱਕ ਹਜ਼ਾਰ ਕਾਲੇ ਭਰਾ ਵੱਲੋਂ ਕੀਤਾ ਜਾਵੇਗਾ ਸਨਮਾਨ। ਆਹ ਪੈਂਦੀ ਆ ਰੇਡ, ਸਰੀਰ ਵੇਖਣ ਵਾਲਾ ਆਹ ਵੇਖਣਾ ਮੁਕਾਬਲਾ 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 ਕਬੱਡੀ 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 ਟੱਕਾਰੇ
ਇਹ ਚਾਰ ਹਜ਼ਾਰ, ਇਹ ਚਾਰ ਹਜ਼ਾਰ ਦਿੱਤਾ ਜਾਵੇਗਾ, ਚਾਰ ਹਜ਼ਾਰ। ਸਾਡੇ ਗੋਪੀ ਆਸਟ੍ਰੇਲੀਆ, ਰਾਜੂ Canada, Rana Canada, doctor Kulwinder Singh ji Rajjada ਆ ਜੱਫਾ ਲੱਗ ਜਾਂਦਾ ਤੇ ਪਰ ਕੋਈ ਚੱਕਰ ਨਹੀਂ ਹੈ, ਫਿਰ ਹਾਲੇ ਵੀ ਚਾਲੂ ਹੈ।
ਫਰਾ ਇਹ
ਹਾਲੇ ਤਾਂ ਯਾਰ ਮੈਦਾਨ ਦੇ ਵਿੱਚ ਨੇ ਕੁਝ ਵੀ ਹੋ ਸਕਦਾ,
ਤੇਰੇ ਤੇ ਤੀਰ ਕਮਾਲ ਦੇ ਕੋਈ ਵੀ ਹੋ ਸਕਦਾ।
ਔਰ ਹਾਲੇ ਬੋਲ ਜ਼ਬਾਨ ਦੇ ਵਿੱਚ ਨੇ।
ਗੋਪੀ ਲੱਗ ਟੁੱਟ ਕੇ ਕਰਾ ਫਿਰ ਬਹਿ ਜਾ ਬਹਿ ਜਾ ਬਾਈ ਦੇ ਗੋਪੀ ਨਾਲ ਟੱਕਰੋ ਵੇਂਦੇ ਲਲਕਾਰੇ। ਸੁੱਖਾ ਭੰਗਾਲੇ ਵਾਲਾ ਨਹੀਂ ਜੱਫਾ ਜ਼ਿਆਦਾ ਭਰਾ ਸਾਡਾ ਆਖ ਰਿਹਾ ਇਹ ਆ ਦੋ ਦੇ ਇੱਕ ਹਜ਼ਾਰ ਦੀ ਹੈ ਬੜੀ ਰੇਡ ਤੇਰੇ ਪਾਈ ਹੈ ਚਾਰ ਰੇ ਲੈ ਵੀ ਪੰਜ ਗਰਾਈ ਵਾਲਾ ਲੱਕ ਟੁੱਟ ਕੇ ਕਹਿੰਦੇ ਹੈਪੀ
ਆਓ ਪੰਜ ਗਰਾਈਆਂ ਵਾਲਿਆ ਕਰ ਲਿਆ ਚੰਦਰਿਆ ਕੁਝ ਨਾ ਕੁਝ, ਕਿਉਂਕਿ ਲਾਈਵ ਚੱਲੀ ਜਾਂਦਾ ਜਠੌਰਾ ਪਿੰਡ ਵਾਲੇ ਨੇ ਟਰੈਕਟਰ ਜਿੱਤਿਆ। ਪਰ ਆਓ ਆਓ ਫੇਰ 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 ਪੇਚਾ ਖਿੱਚ ਲਾ ਵੈਰੀਆ, ਖਿੱਚ ਲੈ ਬਾਰੀ ਦੇ ਵਿੱਚੋਂ ਬਾਂਹ ਫੜ ਕੇ ਵਾਹ ਜਠੌਰ ਪਿੰਡ ਵਾਲਿਆ।
ਏ ਲਾ ਲਾ
ਆ ਮੁੰਡੇ ਬਾਰੇ ਕਹਿਣਾ ਬਣ ਭਰੀ ਨਹੀਂ ਆ ਚੌਂਕੀ ਕਿਸੇ ਨਾਰ ਦੀ, ਉਹ ਕੱਲ ਦਾ ਪਤਾ ਹੈ ਸਾਡੇ ਰੱਬ ਨੂੰ, ਅੱਜ ਪੂਰੀ ਆ ਚੜਾਈ ਤੇਰੇ ਯਾਰ ਦੀ। ਆਓ ਸਿਆ ਕਰੇ ਵਾਕਿਆ ਚੜਾਈ ਆ ਮੇਰੇ ਪੰਜਾਬੀ ਵੀਰਿਓ।
ਪਰ ਜੋੜਾ ਨੰਬਰ ਦਾ ਅਠਾਰਾਂ ਵਾਲੇ ਵਾਸਤੇ ਕਾਲੂ ਰਜਾਨਾ ਸਾਡਾ ਵੀਰ ਭਾਈ ਇੱਕ ਹਜ਼ਾਰ ਜਿਹੜਾ ਹੈ ਗੋਪੀ ਵੀ ਪੈਦਾ ਕਰ ਰਿਹਾ, ਧੰਨਵਾਦ ਹੈ।
ਇਧਰ
ਲਾ ਉੱਠ ਵਾਲਾ ਵਾਲਾ ਖੁਸ਼ ਆ। ਪੈ ਜੇ ਪੈ ਜੇ ਪੈ ਜੇ ਪੈ ਜੇ
ਔਰ ਇਧਰ gopi frandipuria ਨੂੰ ਸਰਦਾਰ ਸਰਦੂਲ ਸਿੰਘ ਮੱਲੀ ਦੇ ਪਿੰਡ ਦੇ ਵਿੱਚੋਂ ਹਰੇ ਰੰਗ ਦੇ ਬਾਹਰ ਕੱਢਾ, ਕਿਉਂਕਿ ਚਾਰ ਹਜ਼ਾਰ ਦਾ ਮਾਨ ਇੱਕ ਜੱਫੇ ਤੇ ਲੱਗਾ ਪਹਿਲਵਾਨਾ। ਆਪਾਂ ਸਿਰਫ ਇੱਕ ਨਹੀਂ ਬਾਰ-ਬਾਰ ਜੇਬ ਚੋਂ ਕਢਵਾਉਣੇ ਆ, ਕਿਉਂਕਿ ਪਹਿਲਵਾਨ ਜੀ ਪਿੱਛੇ ਬੁੱਕਦਾ ਹੁੰਦਾ ਮੇਰੇ ਪੰਜਾਬੀ ਵੀਰੇ।
ਲਾ ਆ ਗਿਆ
ਇਹ ਗਰਾਊਂਡ ਦੇ ਵਿੱਚ ਇੱਕ ਪਾਸੇ ਸੁੱਖ ਲੱਗਿਆ ਹੋਇਆ, ਨਾਲ ਕਹਿੰਦੇ ਕਮਲੀ ਡੇਰਾ ਬਾਬਾ ਨਾਨਕ ਦੀ ਧਰਤੀ ਦਾ, ਤੇ ਚਾਰ ਹਜ਼ਾਰ ਦਿੱਤਾ ਜਾਵੇਗਾ ਫਰੰਦੀਪੁਰੀਆ।
ਜੋਦਾ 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 ਏ ਭੰਗਾਲੇ ਵਾਲਾ ਸੁੱਖ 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 ਭੰਗਾਲੇ ਵਾਲਾ ਭੰਗਾਲੇ ਵਾਲਾ ਬਾਈ ਦੇ ਮੇਲਾ ਵਧੀਆ ਲੱਗਾ ਤਾੜੀ।
ਆਓ ਆਓ ਇਹ ਨਵਤੇਗ ਆ ਗਿਆ ਮੇਰੇ ਮਿੱਤਰੋ ਇਧਰ।
ਇਹ ਸੁਖੜੀ ਪੰਜ ਸੌ ਆ ਗਏ ਲੈ ਵੀ ਪਹਿਲਾਂ ਪੈਸੇ ਪ੍ਰਾਪਤ ਕਰ ਲਏ ਡਾਕਟਰ ਸਾਹਿਬ ਵੱਡਾ ਮਾਨ ਪਿਆਰ ਜਿਹੜਾ ਸੁਖੜੀ ਪੈਦਾ ਕਰ ਰਿਹਾ, ਧੰਨਵਾਦ ਹੈ।
ਔਰ ਸੁੱਖ ਆ ਸੋਹਣਿਆ ਤੇਰਾ ਮਾਣ ਹੈ ਸਾਡੇ ਡਾਕਟਰ ਕੁਲਵਿੰਦਰ ਸਿੰਘ ਜੀ ਵੱਡੇ ਭਰਾ ਦੇ ਵੱਲੋਂ। ਮੈਂ ਪਹਿਲਾਂ ਵੀ ਜਾਣਕਾਰੀ ਦਾਨ ਕੀਤੀ ਜਾਂਦਾ ਹੈ, ਇਹ ਵੀ ਜਾਦਾ ਪਿੰਡ ਹੈ, ਪਰ ਉਹ ਸਾਹਮਣੇ ਬਰਿਆਰ ਪਿੰਡ ਵਾਲਾ ਮੇਰੇ ਪੰਜਾਬੀ ਵੀਰਿਓ, ਇਹ ਗਿੰਦਾ ਦਰਿਆ ਆਉਂਦਾ ਹੈ। ਔਰ ਇੱਧਰ ਕਮਲੀ ਡੇਰਾ ਬਾਬਾ ਨਾਨਕ ਦੀ ਧਰਤੀ ਦਾ ਨਾਲ ਸੁੱਖ ਲੱਗਿਆ ਹੋਇਆ ਹੈ। ਆਹ ਸਵਾਦ ਆ ਆਓ ਆਓ, ਇਹ ਚਾਰ ਹਜ਼ਾਰ
ਏ ਮੇਲਾ
ਗੋਪੀ ਆਸਟ੍ਰੇਲੀਆ ਦਾ ਡਾਕਟਰ ਕੁਲਵਿੰਦਰ ਸਿੰਘ ਜੀ Rajjada ਚਾਰ ਹਜ਼ਾਰ ਕਹਿੰਦੇ ਸੀ ਮੇਰੀ ਜੇਬ ਦੇ ਵਿੱਚੋਂ gopi frandipuria ਕੱਢ ਲੈ। ਭਲਵਾਨ ਨੇ ਦੱਸਿਆ ਕਿ ਸਾਨੂੰ ਕੱਢਣੇ ਵੀ ਆਉਂਦੇ ਆ ਤੇ ਝੰਡੇ ਗੱਡਣੇ ਵੀ ਆਉਂਦੇ ਆ।
ਥੋੜਾ ਗਰਾਊਂਡ ਦਾ ਕਰਕੇ ਪਲੇਅਰ ਪੈਂਦੇ ਆ, ਇਹ ਰੂੜੀ ਕਰਕੇ ਪਲੇਅਰ ਥੋੜਾ ਬਚਾ ਕਰਕੇ ਖੇਡ ਰਹੇ ਆ। ਰੇਡ ਜੋਧੇ ਨੇ ਪਾਈ ਹੈ ਕਵਲੀ, ਇਹ ਜੋਧਾ ਤੇ ਕਵਲੀ ਨੰਬਰ ਧਾਵੀ ਦੇ।
ਸਿੰਘ ਜੀ ਔਲਖ ਐਨ ਆਰ I ਪੰਜ ਸੌ ਪੁੱਜਦਾ ਕਰਦੇ ਆ ਔਰ ਡਾਕਟਰ ਕੁਲਵਿੰਦਰ ਸਿੰਘ ਜੀ Rajjada ਸਾਹਿਬ ਬੁੱਟਰ ਦੇ ਪੰਜਾਬੀ ਬੋਲਣ ਦਾ ਵੱਡਾ ਮਾਣ ਪਿਆਰ ਪੰਜ ਸੌ ਪੁੱਜਦਾ ਕਰਦੇ ਆ। ਦਿਲੋਂ ਧੰਨਵਾਦ ਆ, ਆਪਣੇ ਪਛਾਣ ਕਰਾਉਂਦੇ ਨੇ।
ਇਧਰ
ਪਿੰਡ ਵਾਲਾ ਇੱਧਰ ਫਰੰਦੀਪੁਰੀਆ, ਪਰ ਉਹ ਸਾਹਮਣੇ ਜੋਧਾ ਆ ਗਿਆ। ਤੇ ਰਾਜੂ ਪੱਟੀ ਨੂੰ ਵੀ ਮਾਈਕ ਦੇ ਦੇ ਮੇਰਾ ਭਰਾ ਬਣ ਕੇ, ਉਹਨੂੰ ਵੀ ਸੱਦਿਆ ਆਪਾਂ, ਉਹਨੂੰ ਵੀ ਉਹਨੂੰ ਵੀ ਸੱਦਿਆ ਹੋਇਆ ਆਪਾਂ।
ਜੋਧਾ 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 ਕਬੱਡੀ ਪਾ ਰਿਹਾ। ਲਓ ਸਾਹਮਣੇ ਵੇਖ ਲੈ,
ਆਓ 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 ਆਓ, ਵਾਹ ਸੋਹਣਿਆ ਵਾਹ। ਜੋਧੇ ਦੀਆਂ ਦੋ ਕਬੱਡੀਆਂ
ਲਾ ਸਾਹਮਣੇ ਵੇਖ ਲੈ ਤੇਜ਼
ਔਰ ਕੈਨੇਡਾ ਤੇ ਗੋਪੀ ਆਸਟ੍ਰੇਲੀਆ ਸਾਡੇ ਕਾਲੂ ਭਰਾ ਹੁਣੀ ਹਜ਼ਾਰ ਰੁਪਇਆ ਦਿੱਤਾ ਜਾਵੇਗਾ। ਇੱਧਰ ਬੱਲਾ ਆ ਗਿਆ ਮੇਰੇ ਪੰਜਾਬੀ ਵੀਰਿਓ, ਕੋਟਖਾ ਮੁਹੰਮਦ ਪਿੰਡ ਵਾਲਾ। ਇੱਧਰ ਫਰੰਦੀਪੁਰੀਆ ਸਰਦਾਰ ਸਰਦੂਲ ਸਿੰਘ ਮੱਲੀ ਦੇ ਘਰ ਦਾ ਪੁੱਤ, ਪਰ ਉਹ ਸੁੱਖ ਉਹ ਸੁੱਖ ਨਹੀਂ ਉਹ ਰੀਸਾਂ ਸੋਹਣਿਆ।
ਆ ਵੀ ਵੇਰ ਵੇਖ ਕੇ ਰੇਡਾਂ ਪਾ ਰਿਹਾ। ਆ ਵੇਖ ਲੈ ਸਾਹਮਣੇ ਤੇਜਪਾਲ ਸੁਰ ਸਿੰਘ ਦੀ ਧਰਤੀ ਦਾ ਕਬੱਡੀ ਪਾਉਂਦੀ ਅੱਗੇ ਵਾਧਾ ਆਇਆ। ਚਾਰ ਜਾਂ ਫਰੀ ਨੇ ਕਿ ਮੁੜਕੋ ਮੁੜਕੀ ਹੋ ਗਿਆ। ਦੇਖੋ ਜੋਰ ਚੋਪਰਾਂ ਦਾ, ਕੰਨਾਂ ਵੀ ਨਹੀਂ ਚੁੱਪਦਾ, ਜਿਸਮ ਕਠੋਰ ਚੋਪਰਾਂ ਦਾ। ਹੈਪੀ ਦਾ ਜੱਫਾ ਲੈ ਵੀ ਸਾਹਿਬ ਗੱਲ ਪੂਰੀ ਕਰ ਦਿੰਦੇ।
ਔਰ ਅਮਨਦੀਪ
ਹੈਪੀ ਦਾ ਜੱਫਾ ਆ ਪੰਜ ਸੋਲਾਂ, ਹੈਪੀ ਚੋਟੀ ਦਾ ਜੱਫਾ ਲਾ ਰਿਹਾ ਹੈ। ਹੈਪੀ ਸਿਰਾ ਕਰਵਾ ਰਿਹਾ ਹੈ।
ਆਏ ਹੈਪੀ ਸਿਰਾ ਕਰਵਾ ਰਿਹਾ, ਹੈਪੀ ਸਿਰਾ ਕਰਵਾ ਰਿਹਾ ਹੈ। ਔਰ ਹੈਪੀ ਹੱਥ ਤੇ ਉਧਰ ਪੰਜ ਸੌ ਨੂੰ ਫਿਰ ਤੋਂ ਮੇਰੇ ਪੰਜਾਬੀ ਵੀਰੋ ਜਿਹੜਾ ਹੈਪੀ ਨੇ ਜੱਫਾ ਲਾ ਦਿੱਤਾ, ਹੈਪੀ ਨੂੰ ਪੁੱਜਦਾ ਕਰਾਂਗੇ ਆਪਾਂ। ਔਰ ਇਧਰ ਕਬੱਡੀ ਪੈ ਗਈ ਹੈ ਜੋਧੇ ਦੀ, ਜੋਧੇ ਨੂੰ ਹਜ਼ਾਰ ਦਿੱਤਾ ਜਾਵੇਗਾ। ਇੱਕ ਪਾਸੇ gopi frandipuria, ਵਾਹ ਘਸ ਪਿੰਡ ਵਾਲੇ ਜੋਧੇ ਦਾ ਹੈ ਮੇਰੇ ਪੰਜਾਬੀ ਵੀਰੇ।
ਅਗਲੀ ਕਬੱਡੀ ਵੇਖਣਾ ਭਾਲੀ ਸਾਂਭਾ।
ਔਰ ਹੈਪੀ ਖੱਖ ਨੂੰ ਡਾਕਟਰ ਕੁਲਵਿੰਦਰ ਸਿੰਘ ਜੀ ਕਹਿੰਦੇ ਆ ਜੇਕਰ ਜੱਫਾ ਲਾਉਂਦਾ ਪਹਿਲਵਾਨ ਦੇ ਕੀੜੀ ਅਫਗਾਨਾ ਵਾਲੇ ਦੀਆਂ ਰੇਡਾਂ ਤੇ ਵੀ ਕੁਛ ਨਾ ਕੁਛ ਆਪਾਂ ਜਿਹੜਾ ਮਾਣ ਕਰੀਏ।
ਏ ਗੋਪੀ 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 ਦੇ ਪਾਸੇ ਬੱਲਾ ਬੱਲਾ ਤੇ ਗੋਪੀ, ਬੱਲਾ ਤੇ ਗੋਪੀ, ਬੱਲਾ ਤੇ ਪਤਾ ਲੱਗ ਜੂਗਾ ਤੋਲੇ ਹੋਏ ਭਾਰ ਦਾ, ਜੇ ਕੋਈ ਟੱਕਰ ਗਿਆ ਭੈੜੇ ਪਰਿਵਾਰ ਦਾ ਕਿਤੇ ਵੀ ਨਹੀਂ ਜੀ ਲੱਗਦਾ।
ਆਓ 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 ਵਾਹ ਆਓ ਵਾਹ ਆਓ ਵਾਹ ਆਓ ਵਾਹ ਆਓ ਆਓ ਵਾਹ ਸੋਹਣਿਆ। ਪਤਾ ਲੱਗ ਜੂਗਾ ਤੋਲੇ ਹੋਏ ਭਾਰ ਦਾ। ਆਹ ਘੋੜੀ ਘੋੜੀਆਂ ਚ ਵੇਖ ਲਈ ਭਜਾ ਕੇ, ਘਰੇ ਪਤਾ ਕੀ ਲੱਗਦਾ। ਆਹ ਨਵਤੇਜ਼ ਨੇ ਕਬੱਡੀ ਪਾ ਦਿੱਤੀ ਹੈ, ਨਵਤੇਜ਼ ਕਬੱਡੀ ਪਾ ਰਿਹਾ।
ਇਹ ਸੁਰ ਸਿੰਘ ਫੇਰ ਵੇਖ ਕੈਨੇਡਾ ਪਾ ਰਿਹਾ, ਫੇਰ ਵੇਖ ਕੇ
ਸੁਣ ਕੇ ਮੇਰਾ ਵੀਰ, ਨਵਤੇਜ਼ ਦੀ ਪਾਸੇ ਹੈ। ਇੱਧਰ ਕਬੱਡੀ ਪਾਉਣ ਵਾਸਤੇ ਜੋਧਾ ਆ ਗਿਆ ਮੇਰੇ ਪੰਜਾਬੀ ਵੀਰੋ ਖੇਡ ਗਰਾਊਂਡ ਦੇ ਵਿੱਚ।
ਜੋਧਾ
ਇਹ ਕਹਿ ਲਈਏ ਉਦਨਵਾਲ ਦਾ ਇਲਾਕਾ।
ਬੱਲੇ ਦੇ ਡੈਡੀ ਔਰ ਬੱਲੇ ਦੇ ਫਾਦਰ ਸਾਹਿਬ ਸਰਦਾਰ ਅਵਤਾਰ ਔਰ ਸਾਡਾ ਅਮਨਦੀਪ ਜੰਤੀਪੁਰ ਔਰ ਸਾਡਾ ਭਰਾ ਕਾਲੂ ਭਾਜੀ, ਕਾਲੂ ਵੀਰ ਜੀ।
ਬੇਨਤੀ ਹੈ ਕਿ ਗੱਡੀ ਜਿਹੜੀ ਸੜਕ ਤੇ ਖੜੀ ਹੈ।
ਲਓ ਇੱਧਰ ਕਬੱਡੀ ਖੇਡ ਗਰਾਊਂਡ ਦੇ ਵਿੱਚ ਮੇਰੇ ਪੰਜਾਬੀ ਵੀਰੋ ਬੱਲੇ ਨੇ ਪਾ ਦਿੱਤੀ ਹੈ। ਲਓ ਬੱਲਾ ਕੋਟ ਖਾਂ ਮੁਹੰਮਦ ਦੀ ਧਰਤੀ ਦਾ। ਆਹ ਸਾਹਮਣੇ ਦੂਜੇ ਪਾਸੇ ਕਬੱਡੀ ਦਾ ਹਿਮਾਲਿਆ ਪਰਬਤ ਫਰੰਦੀਪੁਰੀਆ ਗੋਪੀ। ਉਹ ਵਾਹ ਸੋਹਣਾ ਨਹੀਂ ਉਹ ਰੀਸਾਂ, ਕਬੱਡੀ ਦਾ ਬੱਬਰ ਸ਼ੇਰ, ਉਹ ਸ਼ੇਰ ਜਿਹਾ ਦਿਲ, ਅੱਖ ਬਾਜ ਵਰਗੀ, ਜਿਨ੍ਹਾਂ ਨੂੰ ਇਹ ਦੁਨੀਆ ਸਲਾਮਾਂ ਕਰਦੀ, ਅਸੀਂ ਉਹਨਾਂ ਹਲਕੇ ਤੋਂ ਕਾਂਗਰਸ ਪਾਰਟੀ ਦੀ ਸ਼ਾਨ, ਉਹਨਾਂ ਦਾ ਜੀ ਆਇਆਂ ਆਖਾਂਗੇ, ਧੰਨਵਾਦ ਕਰਦੇ ਆ।
ਮੈਚ ਹੋ ਗਿਆ ਜੀ, ਪੁਆਇੰਟ ਆ ਚਾਲੀ ਤੇ ਅਠਾਈ, ਅਠਾਈ ਫਰੰਦੀਪੁਰ ਦੇ, ਚਾਲੀ ਘੁਮਾਣ ਦੇ। ਮਿਲਦੇ ਆ ਕਿਸੇ ਹੋਰ ਦਿਨ, ਉਦੋਂ ਤੱਕ ਲਈ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਔਰ।